ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel needletasks ਵਿੱਚ। ਅੱਜ ਆਪਾਂ ਸੂਟ ਤੇ ਐਮਬੋਇਡਰੀ ਕਰਾਂਗੇ। ਇਹ ਮੈਂ ਟਰੇਸ ਬਣਾ ਲਈ ਹੈ, ਤੁਸੀਂ ਵੀ ਇਦਾਂ ਹੀ ਟਰੇਸ ਬਣਾ ਲਿਓ। ਜੇ ਤੁਹਾਡੀ ਡਰਾਇੰਗ ਅੱਛੀ ਹੈ ਤਾਂ ਤੁਸੀਂ ਹੱਥ ਨਾਲ ਵੀ ਛਾਪ ਸਕਦੇ ਹੋ ਪੈਨ ਜਾਂ ਪੈਨਸਲ ਲੈ ਕੇ। ਤਾਂ ਸੂਟ 'ਤੇ ਆਪਾਂ ਨਿਸ਼ਾਨੀਆਂ ਲਾ ਲੈਣੀਆਂ, ਜਿੰਨਾ ਵੀ ਤੁਹਾਡਾ ਘੇਰਾ ਹੈ ਜਾਂ ਜਿੰਨੀ ਵੀ ਤੁਹਾਡੀ ਲੰਬਾਈ ਹੈ ਕਮੀਜ਼ ਦੀ, ਤਾਂ ਉੱਦਾਂ ਤੁਸੀਂ ਨਿਸ਼ਾਨੀਆਂ ਲਗਾ ਲੈਣੀਆਂ ਨੇ। ਅਤੇ ਨਿਸ਼ਾਨੀ ਦੇ ਉੱਤੇ ਬਿਲਕੁਲ ਹੀ ਤੁਸੀਂ ਜਿਹੜੀ ਆਪਣੀ ਟਰੇਸ ਆ ਉਹ ਰੱਖ ਕੇ ਛਾਪਾ ਜਿਹੜਾ ਬਣਾ ਲੈਣਾ ਹੈ ਸਾਰੇ ਸੂਟ ਦੇ ਉੱਪਰ। ਜਿੱਦਾਂ ਦੇ ਤੁਹਾਨੂੰ ਜਿਹੜਾ ਵੀ ਡਿਜ਼ਾਈਨ ਆਪਾਂ ਜੋ ਹੁਣ ਤੱਕ ਕੀਤੇ ਨੇ, ਉਹਨਾਂ ਵਿੱਚੋਂ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਇਆ, ਤੁਸੀਂ ਉਹੀ ਡਿਜ਼ਾਈਨ ਆ ਜਿਹੜਾ ਸੂਟ 'ਤੇ ਬਣਾ ਸਕਦੇ ਹੋ ਆਪਣਾ। ਆਪਾਂ 1 ਤੋਂ ਲੈ ਕੇ 30 ਤੱਕ 30 ਕਲਾਸਿਸ ਜਿਹੜੀਆਂ ਹੈਂਡ ਐਮਬੋਇਡਰੀ ਦੀਆਂ ਪਾਈਆਂ ਨੇ, ਜਿਹਦੇ ਵਿੱਚ ਆਪਾਂ ਬਿਲਕੁਲ ਬੇਸਿਕ ਤੋਂ ਸ਼ੁਰੂ ਕੀਤਾ ਸੀਗਾ। ਪਹਿਲਾਂ ਆਪਾਂ ਬੇਸਿਕ Stitches ਸਿੱਖੇ ਸੀ, ਫਿਰ ਪੱਤੀਆਂ ਬਣਾਉਣੀਆਂ ਸਿੱਖੀਆਂ, ਫਿਰ ਫੁੱਲ ਬਣਾਉਣੇ ਸਿੱਖੇ ਅਤੇ ਲਾਸਟ 'ਤੇ ਆਪਾਂ ਕਾਫੀ ਡਿਜ਼ਾਈਨ ਬਣਾਉਣੇ ਸਿੱਖ ਲਏ ਸੀ। ਇਹ ਮੈਂ ਥਰੈਡ ਯੂਜ਼ ਕੀਤਾ ਇਹਦੇ ਵਾਸਤੇ, ਗਰੀਨ ਅਤੇ ਰੈੱਡ ਕਲਰ ਦਾ ਥਰੈਡ ਆ, ਕਾਟਨ ਥਰੈਡ, ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ। ਇਹ ਤੁਹਾਨੂੰ ਆਸਾਨੀ ਨਾਲ ਕਿਸੇ ਵੀ ਦੁਕਾਨ ਤੋਂ ਮਿਲ ਜਾਵੇਗਾ। ਅਤੇ ਇਹਦੇ ਨਾਲ ਆਪਾਂ ਇਹ ਵਾਲਾ ਡਿਜ਼ਾਈਨ ਆ ਜਿਹੜਾ ਬਣਾਉਣਾ ਸ਼ੁਰੂ ਕਰਾਂਗੇ। ਇਹ ਮੈਂ ਪਿੱਛੇ ਇੱਕ ਕਲਾਸ ਦੇ ਵਿੱਚ ਬਣਾਇਆ ਹੋਇਆ, ਤੁਸੀਂ ਉਹਦੇ 'ਤੇ ਡਿਟੇਲ ਦੇ ਵਿੱਚ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਜਿਹੜਾ ਇਹੀ ਡਿਜ਼ਾਈਨ ਬਣਾਵਾਂਗੇ, ਦੋ ਟਾਂਕਿਆਂ ਦਾ ਡਿਜ਼ਾਈਨ ਹੈ। ਇਹਦੇ ਵਿੱਚ ਆਪਾਂ ਬੈਕ ਸਟਿਚ ਦੀ ਵਰਤੋਂ ਕਰਾਂਗੇ ਅਤੇ ਫੁੱਲ ਬਣਾਉਣ ਵਾਸਤੇ ਆਪਾਂ ਫਰੈਂਚ ਨੋਟ ਦੀ ਵਰਤੋਂ ਕਰਾਂਗੇ। ਤਾਂ ਇੱਦਾਂ ਤੁਸੀਂ ਆਰਾਮ ਦੇ ਨਾਲ ਜਿਹੜਾ ਪੂਰਾ ਡਿਜ਼ਾਈਨ ਬਣਾ ਲੈਣਾ ਹੈ। ਪਹਿਲਾਂ ਆਪਾਂ ਇਹਦੀਆਂ ਸਟੈਮਸ ਬਣਾਵਾਂਗੇ, ਉਸ ਤੋਂ ਬਾਅਦ ਆਪਾਂ ਇਹਦਾ ਫੁੱਲ, ਇਹਦੇ ਉੱਪਰ ਜਿਹੜੇ ਰੈੱਡ ਕਲਰ ਦੇ ਨਾਲ ਫੁੱਲ ਬਣਾਵਾਂਗੇ। ਤੁਸੀਂ ਜਿਹੜਾ ਮਰਜ਼ੀ ਕਲਰ ਯੂਜ਼ ਕਰ ਸਕਦੇ ਹੋ ਆਪਣੇ ਕੰਟਰਾਸਟ ਦੇ ਹਿਸਾਬ ਦੇ ਨਾਲ। ਕੋਸ਼ਿਸ਼ ਕਰਿਓ ਕਿ ਕੱਪੜਾ ਜਿਹੜਾ ਥੋੜ੍ਹਾ ਜਿਹਾ ਸਟੱਫ ਮੋਟਾ ਲੈ ਲਿਓ ਤਾਂ ਕਿ ਛਿੱਜੇ ਨਾ ਜਾਂ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ ਜੇ ਪਹਿਲੀ ਵਾਰ ਕਰ ਰਹੇ ਹੋ ਤਾਂ। ਜੇ ਤੁਹਾਡਾ ਹੱਥ ਅੱਛੇ ਚੱਲਦਾ ਹੈ ਤਾਂ ਜਿਹੜਾ ਮਰਜ਼ੀ ਕੱਪੜਾ ਹੋਵੇ। ਇਹ ਮੈਂ ਜਾਮ ਕਾਟਨ ਦਾ ਕੱਪੜਾ ਲਿਆ ਹੈ, ਮੇਰੇ ਕੋਲ ਮੋਟਾ ਸਟੱਫ ਇਸ ਵੇਲੇ ਅਵੇਲੇਬਲ ਨਹੀਂ ਸੀ, ਇਸ ਕਰਕੇ ਮੇਰੇ ਕੋਲ ਜਿਹੜਾ ਸੀ ਮੈਂ ਉਹਦੇ 'ਤੇ ਬਣਾ ਲਿਆ। ਤੁਸੀਂ ਆਪਣੇ ਅਕੋਰਡਿੰਗ ਦੇਖ ਲਿਓ, ਜਿਹੜੇ ਵੀ ਮਰਜ਼ੀ ਸਟੱਫ 'ਤੇ ਤੁਸੀਂ ਬਣਾ ਲਿਓ। ਕੋਸ਼ਿਸ਼ ਕਰਿਓ ਕਿ ਪਹਿਲੀ ਵਾਰ ਬਿਲਕੁਲ ਪਤਲਾ ਸਟੱਫ ਨਾ ਲਿਓ, ਉਹਦੇ ਨਾਲ ਕੀ ਹੋਏਗਾ ਕਿ ਤੁਹਾਨੂੰ ਕਦੇ ਤੁਹਾਡਾ ਕੱਪੜਾ ਛਿੱਜ ਜਾਏਗਾ, ਕਦੇ ਮਤਲਬ ਤੁਹਾਨੂੰ ਸਮੱਸਿਆ ਆਵੇਗੀ ਉਹਦੇ ਨਾਲ ਪਹਿਲੀ ਵਾਰ ਦੇ ਵਿੱਚ। ਅਤੇ ਦੂਜੀ ਚੀਜ਼ ਤੁਸੀਂ ਇਹ ਕਰਿਓ ਕਿ ਜਿਹੜਾ ਧਾਗਾ ਏ, ਮੈਂ ਇੱਥੇ 4 ਪਲਾਈ ਯੂਜ਼ ਕੀਤਾ ਏ, ਤੁਸੀਂ ਵੈਸੇ ਆਪਣੇ ਹਿਸਾਬ ਨਾਲ ਐਡਜਸਟ ਕਰ ਲਿਓ ਅਤੇ ਧਾਗਾ ਜ਼ਿਆਦਾ ਲੰਬਾ ਨਾ ਪਾਇਓ। ਉਹਦੇ ਨਾਲ ਕੀ ਹੋਏਗਾ ਕਿ ਵਾਰ-ਵਾਰ ਜਦੋਂ ਸੂਈ ਆਪਾਂ ਕੱਢਾਂਗੇ ਤਾਂ ਧਾਗਾ ਜਿਹੜਾ ਕੱਪੜੇ ਦੇ ਨਾਲ ਘਿਸਰਦਾ ਹੈ, ਉਹਦੇ ਨਾਲ ਕੀ ਹੁੰਦਾ ਕਿ ਧਾਗਾ ਰਫ ਹੋ ਜਾਂਦਾ। ਮੈਂ ਇਹਦੇ ਵਿੱਚ ਥੋੜ੍ਹਾ ਲੰਬਾ ਯੂਜ਼ ਕੀਤਾ ਵੈਸੇ, ਪਰ ਤੁਸੀਂ ਸੂਟ 'ਤੇ ਲੰਬਾ ਧਾਗਾ ਪਾ ਕੇ ਯੂਜ਼ ਨਾ ਕਰਿਓ, ਉਹਦੇ ਨਾਲ ਧਾਗਾ ਜਿਹੜਾ ਵਾਰ-ਵਾਰ ਘਿਸਰ ਕੇ ਰਫ ਹੋ ਜਾਂਦਾ, ਜਿਹਦੇ ਨਾਲ ਉਨੀ ਸੋਹਣੀ ਸਫਾਈ ਨਹੀਂ ਆਉਂਦੀ। ਤਾਂ ਦੇਖ ਸਕਦੇ ਹੋ ਤੁਸੀਂ, ਬੈਕ ਸਟਿਚ ਦੇ ਨਾਲ ਆਪਾਂ ਇਹ ਸਾਰੇ ਸਟੈਮਸ ਇੱਦਾਂ ਹੀ ਬਣਾ ਲੈਣੀਆਂ ਨੇ ਇੱਕ ਇੱਕ ਕਰਕੇ। ਆਰਾਮ ਦੇ ਨਾਲ ਬਣਾਇਓ, ਖਿੱਚਿਓ ਨਾ ਧਾਗਾ ਅਤੇ ਲੂਜ ਨਾ ਛੱਡਿਓ, ਉਹਦੇ ਨਾਲ ਸਫਾਈ ਨਹੀਂ ਆਏਗੀ। ਇਸ ਤਰ੍ਹਾਂ ਆਪਣਾ ਜਿਹੜਾ ਸਟੈਮ ਆਪਾਂ ਬਣਾ ਲਈ ਹੈ। ਇਸ ਤੋਂ ਬਾਅਦ ਆਪਾਂ ਫਰੈਂਚ ਨੋਟ ਰੈੱਡ ਕਲਰ ਦੇ ਨਾਲ ਬਣਾ ਰਹੇ ਹਾਂ। ਫਲਾਵਰ ਆ ਜਿਹੜਾ ਫਰੈਂਚ ਨੋਟ ਦੇ ਨਾਲ ਪਹਿਲਾਂ ਆਪਾਂ ਇੱਕ ਸੈਂਟਰ ਦੇ ਵਿੱਚ ਬਣਾ ਲੈਣੀ ਆ, ਉਸ ਤੋਂ ਬਾਅਦ ਫਰੈਂਚ ਨੋਟ ਦੇ ਨਾਲ ਹੀ ਉਹਦੇ ਆਲੇ ਦੁਆਲੇ 5 ਜਾਂ 6 ਨੋਟ ਦੇ ਨਾਲ ਇੱਕ ਸਰਕਲ ਟਾਈਪ ਬਣਾ ਦੇਣਾ, ਤਾਂ ਉਹਦੇ ਨਾਲ ਆਪਣਾ ਬਿਲਕੁਲ ਛੋਟਾ ਜਿਹਾ ਬਹੁਤ ਸੋਹਣਾ ਫੁੱਲ ਜਿਹਾ ਬਣ ਕੇ ਤਿਆਰ ਹੋਏਗਾ। ਤਾਂ ਜਿੰਨੀਆਂ ਵੀ ਆਪਾਂ ਸਟੈਮਸ ਇਹ ਬਣਾਈਆਂ ਨੇ, ਉਹਦੇ ਉੱਪਰ ਸਾਰਿਆਂ ਦੇ ਉੱਪਰ ਇੱਦਾਂ ਹੀ ਆਪਾਂ ਰੈੱਡ ਕਲਰ ਦੇ ਨਾਲ ਫਲਾਵਰ ਬਣਾ ਦੇਣੇ ਨੇ ਅਤੇ ਇਹੀ ਆਪਣਾ ਨਿੱਕਾ ਜਿਹਾ ਡਿਜ਼ਾਈਨ ਆ ਜਿਹੜਾ ਤਿਆਰ ਹੋ ਜਾਏਗਾ। ਇਹਦੇ ਨਾਲ ਹੀ ਆਪਣਾ ਸੂਟ ਤਿਆਰ ਹੋ ਜਾਣਾ, ਬਹੁਤ ਸੋਹਣਾ ਲੱਗੇਗਾ। ਪਹਿਲੀ ਵਾਰ ਕੱਢੋਗੇ, ਇਸ ਲਈ ਮੈਂ ਇਹ ਬਿਲਕੁਲ ਹੀ ਸਿੰਪਲ ਜਿਹਾ ਡਿਜ਼ਾਈਨ ਜਿਹੜਾ ਚੂਜ਼ ਕੀਤਾ ਹੈ। ਆਪਾਂ Day 30 ਤੱਕ ਕਾਫੀ ਡਿਜ਼ਾਈਨਸ ਬਣਾ ਲਏ ਨੇ, ਜੇ ਉਹਨਾਂ 'ਚੋਂ ਤੁਹਾਨੂੰ ਕੋਈ ਹੋਰ ਆਸਾਨ ਲੱਗਦਾ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ। ਵੈਸੇ ਇਹ ਬਿਲਕੁਲ ਸਿੰਪਲ ਸੀ, ਇਸ ਲਈ ਮੈਂ ਸੋਚਿਆ ਵੀ ਇਹ ਜ਼ਿਆਦਾ ਬੈਟਰ ਰਹੇਗਾ ਪਹਿਲੀ ਵਾਰ ਅਗਰ ਤੁਸੀਂ ਟਰਾਈ ਕਰਨਾ ਹੈ। ਥਰੈਡ ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਲਿਓ। ਜੇ ਤੁਹਾਡੇ ਕੋਲ ਕੋਈ ਵੀ ਨਹੀਂ ਹੈ ਨਾ, ਤਾਂ ਆਪਣੇ ਘਰ ਵਿੱਚ ਰੀਲ ਤਾਂ ਪੱਕਾ ਹੁੰਦੀ ਹੁੰਦੀ ਆ। ਤੁਸੀਂ ਚੁੱਪ ਕਰਕੇ ਰੀਲ ਦਾ ਧਾਗਾ ਤੀਰਾ ਚੌਰਾ ਕਰਕੇ ਪਾ ਲਿਓ, ਉਹਦੇ ਨਾਲ ਵੀ ਇਹ ਡਿਜ਼ਾਈਨ ਬਣ ਜੂਗਾ। ਕੋਈ ਜ਼ਰੂਰੀ ਨਹੀਂ ਜੇ ਤੁਹਾਨੂੰ ਧਾਗਾ ਨਹੀਂ ਮਿਲ ਰਿਹਾ ਤਾਂ ਤੁਸੀਂ ਮਤਲਬ ਬੈਠੇ ਰਹੋਗੇ, ਤੁਹਾਡੇ ਤੋਂ ਡਿਜ਼ਾਈਨ ਨਹੀਂ ਬਣੇਗਾ। ਜਿਹੜਾ ਮਰਜ਼ੀ ਧਾਗਾ ਯੂਜ਼ ਕਰ ਲਿਓ, ਬਸ ਆਪਣੇ ਹੱਥ 'ਚ ਸਫਾਈ ਹੋਣੀ ਚਾਹੀਦੀ ਹੈ। ਆਪਾਂ ਇਹ ਫੁੱਲ ਨੇ ਜਿਹੜੇ ਹੌਲੀ ਹੌਲੀ ਬਣਾ ਲੈਣੇ ਨੇ, ਕਾਹਲੀ ਨਾ ਕਰਿਓ, ਕਾਹਲੀ ਨਾਲ ਸਫਾਈ ਨਹੀਂ ਹੋਏਗੀ। ਤਾਂ ਇਹ ਆਪਣਾ ਫੁੱਲ ਆ ਜਿਹੜਾ ਬਣ ਗਿਆ, ਇੱਦਾਂ ਨਿੱਕਾ ਜਿਹਾ ਫੁੱਲ ਸੀ। ਹੁਣ ਆਪਾਂ ਆਪਣੇ ਸੂਟ ਦੀ ਫਾਈਨਲ ਲੁੱਕ ਦੇਖਾਂਗੇ। ਐਂ ਸਾਰੇ ਆਪਾਂ ਫੁੱਲ ਬਣਾ ਲਵਾਂਗੇ ਅਤੇ ਇਹ ਸਾਡੇ ਸੂਟ ਦੀ ਜਿਹੜੀ ਫਾਈਨਲ ਲੁੱਕ ਤਿਆਰ ਹੋਈ ਹੈ ਜੀ, ਬਹੁਤ ਸੋਹਣਾ ਲੱਗਦਾ ਵੈਸੇ। ਹਾਂ, ਵਿਰਲੇ ਵਿਰਲੇ ਜਿਹੇ ਪਾਏ ਨੇ, ਜੇ ਤੁਸੀਂ ਸੰਘਣੇ ਪਾਉਣੇ ਆ ਤਾਂ ਹੋਰ ਸੰਘਣੇ ਪਾ ਲਿਓ। ਵੈਸੇ ਮੈਂ ਵਿਰਲੇ ਇਸ ਕਰਕੇ ਪਾਏ ਨੇ ਕਿ ਪਹਿਲਾ ਸੂਟ ਆਪਾਂ ਬਣਾ ਰਹੇ ਹਾਂ, ਤਾਂ ਤੁਸੀਂ ਮਤਲਬ ਇਹ ਨਾ ਹੋਵੇ ਕਿ ਸੂਟ ਪੂਰਾ ਨਾ ਹੋਵੇ ਤਾਂ ਤੁਸੀਂ ਪਹਿਲਾਂ ਹੀ ਅੱਕ ਜਾਓ। ਵਿਰਲੇ ਵਿਰਲੇ ਬਣਾਵਾਂਗੇ, ਛੇਤੀ ਪੂਰਾ ਹੋਏਗਾ, ਤਾਂ ਸਾਨੂੰ ਵਧੀਆ ਹੌਸਲਾ ਹੋਏਗਾ ਕਿ ਅਸੀਂ ਆਪਣੇ ਹੱਥੀਂ ਕਢਾਈ ਕੀਤੀ ਹੈ। ਤਾਂ ਇਹ ਤੁਹਾਡਾ ਫਾਈਨਲ ਲੁੱਕ ਹੈ ਜਿਹੜਾ ਸੂਟ ਦਾ ਤਿਆਰ ਹੋ ਗਿਆ। ਇੱਦਾਂ ਹੀ ਤੁਸੀਂ ਵੀ ਸਾਰੇ ਜਾਣੇ ਸੋਹਣੇ ਸੋਹਣੇ ਸੂਟ ਤਿਆਰ ਕਰਕੇ ਪਾਓ। Thank you.